ਜਿਹੜਾ ਇਸ਼ਕ ਹਕੀਕੀ ਆ, ਉਹ ਜਿਹੜਾ ਵਿਸ਼ਾ ਉਹ ਭਾਰੀ ਰਿਹਾ ਵੀ, ਹਾਲਾਂਕਿ ਇਸ਼ਕ ਹਕੀਕੀ ਤੇ ਇਸ਼ਕ ਮਜਾਜੀ ਇਸ਼ਕ ਦੇ ਦੋ ਹੀ ਰੰਗ ਨੇ। ਕੰਵਰ ਗਰੇਵਾਲ ਆ ਵੀ ਉਹ ਇਸ਼ਕ ਹਕੀਕੀ ਵਾਲੇ ਪਾਸੇ ਨੂੰ ਜ਼ਿਆਦਾ ਰੁਝਾਨ ਰਿਹਾ।
ਪ੍ਰੋਫੈਸ਼ਨਲੀ ਜਿਹੜਾ ਸਫ਼ਰ ਸ਼ੁਰੂ ਹੋਇਆ, ਉਹ ਕੁਟੀਆ ਤੋਂ ਸ਼ੁਰੂ ਹੋਇਆ।
ਅੱਛਾ ਜੀ।
ਕਿਉਂਕਿ 2010 'ਚ ਜਦੋਂ ਮੈਂ ਬੇਬੇ ਜੀ ਹੋਰਾਂ ਕੋਲੇ ਆਇਆ, ਤਾਂ ਉਦੋਂ ਤੋਂ ਫਿਰ ਸਤਸੰਗ 'ਚ ਪਹਿਲਾਂ ਮੈਂ ਬੇਬੇ ਨਾਲ ਗਾਇਆ ਤੇ ਉਹ ਗਾਉਂਦਿਆਂ ਗਾਉਂਦਿਆਂ ਹੀ ਬਸ ਆਹ ਗੀਤ ਆ ਗਏ। ਤੇ ਐਦਾਂ ਹੀ ਕੁਟੀਆ 'ਚ ਸਤਸੰਗ ਹੋਣਾ, ਬੇਬੇ ਹੋਰਾਂ ਨੇ ਮੈਨੂੰ ਗਾਉਣ ਨੂੰ ਲਾ ਲੈਣਾ ਵੀ ਚੱਲ ਗਾ ਪੁੱਤ।
ਜਿਹੜਾ ਤੁਹਾਡੀ ਗਾਇਕੀ ਦੇ ਵਿੱਚ ਨਾ ਇੱਕ ਹੁਣ ਨਵਾਂ ਇੱਕ ਹੋਰ ਤੁਸੀਂ ਜਿਹੜਾ ਸਟੈਪ ਲਿਆ ਵੀ ਪਿਛਲੇ ਮੈਂ ਕਹਾਂ ਵੀ ਥੋੜੇ ਮਹੀਨੇ ਦੇ ਵਿੱਚ ਹਿੰਦੀ ਦੇ ਵਿੱਚ ਤੁਹਾਡਾ ਗਾਣਾ ਆਇਆ।
आयत की तरह मुझको पूजा तो बहुत तूने।
ਤੇ ਉਸ ਬਾਰੇ ਥੋੜਾ ਜਿਹਾ ਦੱਸੋ ਵੀ ਉਹ ਟ੍ਰਾਂਜੀਸ਼ਨ ਬਾਰੇ ਵੀ ਕਿਵੇਂ ਉਸ ਦਾ ਸਬੱਬ ਬਣਿਆ।
ਤੇ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ, ਸੋ ਉਹਨਾਂ ਫਨਕਾਰਾਂ ਨੂੰ ਗਾਉਂਦੇ ਸੀ ਤਾਂ ਬਹੁਤ ਸਾਰਾ ਜਦੋਂ ਦੁਨੀਆ 'ਚ ਬਾਹਰ ਨਿਕਲਦੇ ਆ ਤਾਂ ਫਿਰ ਉੱਥੇ ਆ ਕੇ ਲੱਗਦਾ ਕਿ ਜਿਹੜੇ ਬਾਕੀ ਧਰਮਾਂ ਦੇ ਲੋਕ ਹੈ, ਬਾਕੀ ਭਾਸ਼ਾਵਾਂ ਨੇ, ਉਹ ਵੀ ਮੇਰੇ ਲਈ ਉਨੀਆਂ ਹੀ ਖਾਸ ਨੇ।
ਪਰ ਸਵਾਲ ਤੁਹਾਨੂੰ ਇਹ ਆ, ਕੰਵਰ ਗਰੇਵਾਲ ਕਿੱਥੋਂ ਸਿੱਖਦਾ? ਕਿਤਾਬਾਂ ਤੋਂ, ਫਿਲਮਾਂ ਤੋਂ, ਗੀਤਾਂ ਤੋਂ ਜਾਂ ਕੁਦਰਤ ਤੋਂ?
ਮੈਂ ਵੱਡੇ ਬਾਈ ਕਿਤਾਬਾਂ ਤਾਂ ਬਹੁਤ ਘੱਟ ਪੜ੍ਹੀਆਂ, ਘੱਟ ਕੀ ਮੈਂ ਪੜ੍ਹੀਆਂ ਹੀ ਨਹੀਂ ਮੈਨੂੰ ਲੱਗਦਾ, ਹਨਾ। ਮੈਂ ਤਾਂ ਜਿੰਨਾ ਕੁ ਟਾਈਮ ਹੋਇਆ ਜ਼ਿੰਦਗੀ ਵੀ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ ਆਪਣੇ ਆਪ। ਮੇਰੇ ਖਿਆਲ 'ਚ ਸਭ ਤੋਂ ਖੂਬਸੂਰਤ ਤੇ ਵੱਡੀ ਕਿਤਾਬ ਤਾਂ ਮੈਂ ਆਪਣੇ ਆਪ 'ਚ ਮੈਂ ਹੀ ਹਾਂ। ਯਾਰ ਜਿਹੜਾ ਇਹ ਸੰਗੀਤ ਹੈ ਨਾ ਬਾਬਿਓ, ਹਨਾ, ਹਰ ਬੰਦਾ ਯਾਤਰਾ 'ਚ ਹੈ। ਇਉਂ ਲੱਗਦਾ ਹੁੰਦਾ ਜਦੋਂ ਸਟੇਜਾਂ ਤੇ ਹੁੰਦੇ ਆ ਵੀ ਇਹ ਕਿਸੇ ਦੇ ਬਾਪ ਦੀ ਜ਼ਗੀਰ ਨਹੀਂ ਹੈ।
ਵੀ ਕੰਵਰ ਗਰੇਵਾਲ ਹੁਣ ਕੀ ਨਵਾਂ ਸਿੱਖ ਰਿਹਾ, ਚਾਹੇ ਉਹ ਮਿਊਜ਼ਿਕ ਦੇ ਖੇਤਰ ਦੇ ਵਿੱਚ ਹੋਵੇ ਜਾਂ ਚਾਹੇ ਆਮ ਜ਼ਿੰਦਗੀ ਦੇ ਵਿੱਚ?
ਦੇਖੋ, ਸਿੱਖਣ ਪੱਖੋਂ ਤਾਂ ਰੱਜ ਆਉਂਦਾ ਹੀ ਨਹੀਂ ਬਾਈ।
ਠੀਕ ਹੈ ਜੀ।
ਤੁਸੀਂ ਭਾਵੇਂ ਮਿਊਜ਼ਿਕ ਵਾਲੇ ਪਾਸੇ ਲਾ ਲਓ, ਅੱਜ ਵੀ ਇਦਾਂ ਲੱਗਦਾ ਵੀ ਹਜੇ ਕੁਝ ਵੀ ਨਹੀਂ ਆਉਂਦਾ। ਸੋ ਸਿੱਖਣ ਦੀ ਉਹ ਲਾਲਸਾ ਹੈ, ਪਰ ਬਸ ਇਹ ਹੈ ਕਿ ਅਸਲ ਸਿੱਖੋ, ਸੱਚ ਸਿੱਖੋ, ਗੂੜ੍ਹ ਸਿੱਖੋ।
ਹਾਂਜੀ। ਠੀਕ ਹੈ ਜੀ।
ਤੇ ਜਾਣਕਾਰੀ ਨਾਲ ਸਿੱਖੋ। ਹੋ ਬ੍ਰਿਸਬੇਨ ਵਾਲਿਓ, ਪਿਆਰ ਦੇਣ ਆ ਜਿਓ, ਪੰਜਾਬ ਦਾ ਪਿਆਰ ਦੇਣ ਆ।
ਪੰਜਾਬ ਦਾ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਜੀ।
ਪੁੱਤ ਹਾਂ ਪੰਜਾਬ ਦਾ ਪਿਆਰ ਦੇਣ ਆ ਜਿਓ।
ਚੈਨਲ 7 seas ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਦੀਪ ਕੰਗ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਆ। ਦੋਸਤੋ, ਅੱਜ ਤੁਹਾਡੇ ਰੂਬਰੂ ਆਪਾਂ ਜਿਹੜੇ ਫਨਕਾਰ, ਜਿਹੜੀ ਸ਼ਖਸੀਅਤ ਨੂੰ ਕਰਨ ਜਾ ਰਹੇ ਹਾਂ, ਬਹੁਤ ਹੀ ਸੱਚੀ ਸੁੱਚੀ ਗਾਇਕੀ, ਗੀਤਕਾਰੀ ਤੇ ਅਦਾਕਾਰੀ ਜਾਂ ਕਹਿ ਲਓ ਪੇਸ਼ਕਾਰੀ ਦੇ ਮਾਲਕ ਨੇ, ਜਾਂ ਜੇ ਮੈਂ ਹੋਰ ਸ਼ਬਦਾਂ ਦੇ ਵਿੱਚ ਕਹਾਂ ਕਿ ਇਸ਼ਕ ਹਕੀਕੀ ਦੇ ਜਿਹੜੇ ਵਣਜਾਰੇ ਨੇ ਇਹ, ਤੇ ਮੇਰੀ ਮੁਰਾਦ ਆ ਜੀ ਕੰਵਰ ਗਰੇਵਾਲ ਸਾਹਿਬ ਹੋਣਾਂ ਤੋਂ। ਭਾਈ, ਸਾਡੇ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਦੀਪ ਬਾਈ, ਬਹੁਤ ਬਹੁਤ ਪਿਆਰ ਸਤਿਕਾਰ ਤੁਹਾਡੇ ਲਈ, ਔਰ ਜਿੰਨੇ ਵੀ ਪਰਿਵਾਰ ਤੁਸੀਂ ਸਾਨੂੰ ਦੋਵੇਂ ਭਰਾਵਾਂ ਨੂੰ ਸੁਣ ਦੇਖ ਰਹੇ ਹੋ, ਤੁਹਾਡੇ ਸਾਰਿਆਂ ਲਈ ਬਹੁਤ ਬਹੁਤ ਪਿਆਰ ਸਤਿਕਾਰ, ਬਹੁਤ ਬਹੁਤ।
ਅੱਛਾ ਭਾਈ, ਪਹਿਲਾ ਜਿਹੜਾ ਮੇਰਾ ਕੁਐਸਚਨ ਆ ਇੱਕ, ਇਹ ਥੋੜ੍ਹੀ ਜਿਹੀ ਸ਼ਿਕਾਇਤ ਵੀ ਹੈ ਸਾਡੇ ਆਸਟ੍ਰੇਲੀਆ ਵਾਸੀਆਂ ਵੱਲੋਂ ਵੀ ਲਾਸਟ ਟਾਈਮ ਤੁਸੀਂ ਆਸਟ੍ਰੇਲੀਆ ਦਾ ਤੁਹਾਡਾ ਦੌਰਾ ਸੀ 2018 ਦੇ ਵਿੱਚ, ਤੇ ਉਸ ਤੋਂ ਬਾਅਦ ਇੱਕ ਲੰਬਾ ਵਕਫਾ ਪੈ ਗਿਆ ਤੇ ਲਾਸਟ ਈਅਰ ਮੰਦਭਾਗੀ ਘਟਨਾ ਹੋਈ, ਤੁਹਾਡੇ ਮਾਤਾ ਜੀ ਦਾ ਦੇਹਾਂਤ ਹੋ ਗਿਆ।
ਜੀ।
ਤੇ ਇੱਕ ਸਾਡੇ ਵੱਲੋਂ ਇੱਕ ਬੇਨਤੀ ਜ਼ਰੂਰ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਐਡਾ ਲੰਬਾ ਵਕਫਾ ਨਾ ਪਾਇਓ ਆਸਟ੍ਰੇਲੀਆ ਦੌਰੇ ਵਾਸਤੇ।
ਦੀਪ ਬਾਈ, ਇੱਦਾਂ ਮੈਂ ਇਸ ਚੀਜ਼ ਨੂੰ ਇੱਦਾਂ ਸਮਝਦਾ ਕਿ ਮਹਾਰਾਜ ਨੇ ਜਦੋਂ ਦਾਣਾ ਪਾਣੀ ਲਿਖਿਆ ਨਾ, ਸਬੱਬ ਤਾਂ ਦੇਖੋ ਉਦੋਂ ਹੀ ਬਣਨਾ।
ਠੀਕ ਹੈ ਜੀ।
ਤੇ ਹਾਂ, ਇਹ ਗੱਲ ਜ਼ਰੂਰ ਹੈ ਕਿ ਪਿਛਲੇ ਸਾਲ ਜਦੋਂ ਮੈਂ ਨਵੰਬਰ ਮਹੀਨੇ ਚ ਆਇਆ ਸੀ, ਨਿਊਜ਼ੀਲੈਂਡ ਸੀ, ਅਸੀਂ ਨਿਊਜ਼ੀਲੈਂਡ ਸਾਰਾ ਕੰਪਲੀਟ ਕਰ ਲਿਆ ਸੀ।
ਠੀਕ ਹੈ ਜੀ।
ਸੋ ਉਸ ਤੋਂ ਅਗਲੇ ਦਿਨ ਫਲਾਈਟ ਤਾਂ ਇੱਧਰ ਦੀ ਸੀ, ਮੇਰੇ ਖਿਆਲ ਚ ਪਰਥ ਜਾਂ ਬ੍ਰਿਸਬੇਨ ਦੀ ਫਲਾਈਟ ਸੀ।
ਹਾਂਜੀ।
ਉਹ ਪਰ ਰਾਤ ਨੂੰ ਫਿਰ 2:30 ਵਜੇ ਮੈਨੂੰ ਜਦੋਂ ਖਬਰ ਮਿਲੀ ਆ, ਆਪਣਾ ਬੰਟੀ ਵੀਰ ਹੋਣੀ ਉਦੋਂ ਉੱਥੇ ਹੀ ਸੀ।
ਠੀਕ ਹੈ ਜੀ।
ਤੇ ਉਹ ਬਸ ਅਚਾਨਕ ਉਹ ਮਾਤਾ ਜੀ ਚਲੇ ਗਏ ਤੇ ਫਿਰ ਉੱਧਰ ਜਾਣਾ ਹੀ ਬਣਦਾ ਸੀ। ਸੋ ਮੈਂ ਤਾਂ ਸਗਾਂ ਦੀ ਉਸ ਵੇਲੇ ਦੇ ਜਿੰਨੇ ਵੀ ਸਾਡੇ ਪ੍ਰਮੋਟਰ ਭੈਣ ਭਰਾ ਜਾਂ ਹੋਰ ਆਰਗੇਨਾਈਜ਼ਰ ਸੀ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਗੱਲੋਂ ਕਿ ਕਿਸੇ ਨੇ ਵੀ ਕੋਈ ਮੈਨੂੰ ਉਸ ਤਰੀਕੇ ਦਾ ਸੁਨੇਹਾ ਨਹੀਂ ਭੇਜਿਆ। ਸਾਰਿਆਂ ਨੇ ਉਸ ਗੱਲ ਨੂੰ ਬਹੁਤ ਸੋਹਣੇ ਤਰੀਕੇ ਸਮਝਿਆ ਕਿ ਮਾਵਾਂ ਸਭ ਦੀਆਂ ਸਾਂਝੀਆਂ ਔਰ ਉਹਨਾਂ ਦਾ ਅਚਾਨਕ ਜਾਣਾ, ਸੋ ਮੇਰੇ ਲਈ ਵੀ ਇੱਕ ਉਹ ਇਸ ਤਰ੍ਹਾਂ ਦੀ ਘਟਨਾ ਸੀ।
ਬਿਲਕੁਲ ਜੀ। ਠੀਕ ਹੈ ਜੀ।
ਤੇ ਬਾਕੀ ਜਾਣਾ ਤਾਂ ਸੀ ਹੋਈ ਮੈਂ ਪੰਜਾਬ ਵਾਪਸ, ਤੇ ਪਰ ਉਹਨਾਂ ਸਾਰੇ ਸੱਜਣਾਂ ਨੇ ਜਿਨ੍ਹਾਂ ਨੇ ਸਹਿਯੋਗ ਦਿੱਤਾ, ਸੋ ਮੈਂ ਉਹਨਾਂ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ।
ਹਾਂਜੀ।
ਤੇ ਬਾਕੀ ਪਰਿਵਾਰਾਂ ਨੂੰ ਵੀ ਜਿਨ੍ਹਾਂ ਨੇ ਪਹਿਲੋਂ ਉਦੋਂ ਟਿਕਟਾਂ ਲਈਆਂ ਸੀ ਜਾਂ ਉਹਨਾਂ ਨੂੰ ਉਸ ਤਰੀਕੇ ਦਾ ਕੋਈ ਉਹ ਸਾਹਮਣਾ ਕਰਨਾ ਪਿਆ ਤੇ ਜਾਂ ਨਿਰਾਸ਼ਾ ਹੋਈ ਕਈਆਂ ਕਈਆਂ ਪਰਿਵਾਰਾਂ ਨੂੰ, ਸੋ ਸਾਰਿਆਂ ਲਈ ਮੇਰੇ ਵੱਲੋਂ ਤਾਂ ਜਾਣੀ ਦੋਵੇਂ ਹੱਥ ਜੋੜ ਕੇ ਜਾਣੀ ਮਾਫੀ ਵੀ ਹੈ ਤੇ ਧੰਨਵਾਦ ਵੀ ਹੈ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਸਾਰਿਆਂ ਨੇ ਐਡਜਸਟ ਕੀਤਾ ਉਸ ਵੇਲੇ ਨੂੰ। ਤੇ ਸੋ ਹੁਣ ਚਲੋ ਮਹਾਰਾਜ ਨੇ ਆ ਸਮਾਂ ਬਣਾਇਆ ਤੇ ਚਲੋ ਹੁਣ ਸਾਰੇ ਸ਼ਹਿਰਾਂ 'ਚ ਹਾਜ਼ਰੀ ਲਵਾ ਕੇ ਜਾਵਾਂਗੇ, ਖੁੱਲ੍ਹੇ ਅਖਾੜੇ ਲੱਗਣਗੇ।
ਠੀਕ ਹੈ ਜੀ।
ਤੇ ਹੁਣ ਮੇਰੀ ਬੇਨਤੀ ਹੈ ਸਾਰੇ ਪਰਿਵਾਰਾਂ ਨੂੰ ਕਿ ਆਓ ਆਪਾਂ ਰਲ ਮਿਲ ਕੇ ਮਹਾਰਾਜ ਦੇ ਸੋਹਲੇ ਗਾਵਾਂਗੇ।
ਬਿਲਕੁਲ ਜੀ।
ਹੂੰ
ਤੇ ਸਾਡੇ ਵੱਲੋਂ ਵੀ, ਸਾਰੇ ਦਰਸ਼ਕਾਂ ਵੱਲੋਂ ਵੀ ਉਹੀ ਕੋਸ਼ਿਸ਼ ਰਹਿਣੀ ਆ ਵੀ ਇੰਨਾ ਕੁ ਤੁਹਾਨੂੰ ਪਿਆਰ ਅਸੀਂ ਦੇ ਕੇ ਭੇਜਣਾ ਤੇ ਪ੍ਰਮੋਟਰਾਂ ਨੂੰ ਵੀ ਇੰਨਾ ਕੁ ਅਸੀਂ ਹੌਸਲਾ ਦੇਣਾ ਵੀ ਤੁਸੀਂ ਜਿਹੜਾ ਤੁਹਾਡਾ ਸਬੱਬ ਹਰ ਸਾਲ ਦਾ ਬਣਦਾ ਰਹੇ।
ਜੀ ਜੀ।
ਤੇ ਹੁਣ ਗੱਲ ਕਰਦੇ ਹਾਂ ਥੋੜ੍ਹੀ ਜਿਹੀ ਤੁਹਾਡੀ ਗਾਇਕੀ ਬਾਰੇ ਗਰੇਵਾਲ ਸਾਹਿਬ। ਤੁਹਾਡੇ ਗੀਤਾਂ ਦੇ ਵਿੱਚ ਜੇ ਮੈਂ ਕਹਿ ਲਵਾਂ ਵੀ ਜ਼ਿਆਦਾਤਰ ਜਿਹੜਾ ਇਸ਼ਕ ਹਕੀਕੀ ਆ, ਉਹ ਜਿਹੜਾ ਵਿਸ਼ਾ ਉਹ ਭਾਰੀ ਰਿਹਾ ਵੀ ਹਾਲਾਂਕਿ ਇਸ਼ਕ ਹਕੀਕੀ ਤੇ ਇਸ਼ਕ ਮਜਾਜੀ, ਇਸ਼ਕ ਦੇ ਦੋ ਹੀ ਰੰਗ ਨੇ, ਤੇ ਅਸੀਂ ਥੋੜ੍ਹਾ ਜਿਹਾ ਉਸ ਬਾਰੇ ਜਾਣਨਾ ਚਾਹੁੰਦੇ ਹਾਂ ਵੀ ਇਹ ਕਿਵੇਂ ਵੀ ਇੱਕ ਜੌਨਰ ਫੜ ਲਿਆ ਤੇ ਉੱਦਾਂ ਦੀ ਗਾਇਕੀ ਸ਼ੁਰੂ ਹੋ ਗਈ, ਜਾਂ ਅਸਲ ਜ਼ਿੰਦਗੀ ਦੇ ਵਿੱਚ ਵੀ ਜਿਹੜੇ ਕਨਵਰ ਗਰੇਵਾਲ ਆ ਵੀ ਉਹ ਇਸ਼ਕ ਹਕੀਕੀ ਵਾਲੇ ਪਾਸੇ ਨੂੰ ਹੀ ਜ਼ਿਆਦਾ ਰੁਝਾਨ ਰਿਹਾ?
ਜੀ। ਅਸਲ ਦੀ ਬਈ ਆਏ ਸੀ ਜਦੋਂ ਮੇਰਾ ਨਾ ਅਸਲ 'ਚ ਪ੍ਰੋਫੈਸ਼ਨਲੀ ਜਿਹੜਾ ਸਫ਼ਰ ਸ਼ੁਰੂ ਹੋਇਆ ਉਹ ਕੁਟੀਆ ਤੋਂ ਸ਼ੁਰੂ ਹੋਇਆ।
ਅੱਛਾ ਜੀ।
ਕਿਉਂਕਿ 2010 'ਚ ਜਦੋਂ ਮੈਂ ਬੇਬੇ ਜੀ ਹੋਰਾਂ ਕੋਲੇ ਆਇਆ ਤਾਂ ਉਦੋਂ ਤੋਂ ਫਿਰ ਸਤਸੰਗ 'ਚ ਪਹਿਲਾਂ ਮੈਂ ਬੇਬੇ ਨਾਲ ਗਾਇਆ। 2-2.5 ਸਾਲ ਤਾਂ ਮੈਂ ਬੇਬੇ ਨਾਲ ਸਤਸੰਗ 'ਚ ਗੁਰੂ ਘਰਾਂ 'ਚ ਜਾਂਦਾ ਸੀ ਨਾਲ, ਜਿਵੇਂ ਦੀਵਾਨ ਕਲਚਰ ਜਿਵੇਂ।
ਹਾਂਜੀ।
ਤੇ ਉਹ ਗਾਉਂਦਿਆਂ ਗਾਉਂਦਿਆਂ ਹੀ ਬਸ ਆ ਗੀਤ ਆ ਗਏ ਤੇ ਐਦਾਂ ਹੀ ਕੁਟੀਆ 'ਚ ਸਤਸੰਗ ਹੋਣਾ, ਬੇਬੇ ਹੋਰਾਂ ਨੇ ਮੈਨੂੰ ਗਾਉਣ ਨੂੰ ਲਾ ਲੈਣਾ ਵੀ ਚੱਲ ਗਾ ਪੁੱਤ। ਮੈਂ ਗਾਉਣਾ, ਗਾਉਂਦਿਆਂ ਗਾਉਂਦਿਆਂ ਕੋਈ 500, 1000, 2000, 5000, 10,000 ਯਾਨੀ ਬੰਦੇ ਨੇ ਆਉਣਾ ਸ਼ੁਰੂ ਕੀਤਾ। ਤਾਂ ਬਸ ਮੈਂ ਤਾਂ ਉੱਥੋਂ ਦੀ ਉਪਜੀ ਹਾਂ। ਸੋ ਇਸ ਕਰਕੇ ਕੁਛ ਵੀ ਪ੍ਰੀ ਪਲਾਨ ਨਹੀਂ ਸੀ, ਕੁਛ ਵੀ ਸੋਚ ਕੇ ਨਹੀਂ ਕੀਤਾ ਗਿਆ ਸੀ, ਬੜਾ ਨੈਚੁਰਲ ਜਿਹਾ ਹੀ ਸੀ ਇਹ ਸਾਰਾ ਮਾਹੌਲ।
ਠੀਕ,
ਤਾਂ ਬਸ ਮੈਂ ਵੀ ਉਵੇਂ ਉਵੇਂ ਉਸ ਦੇ ਵਿੱਚ ਵਹਿੰਦਾ ਗਿਆ, ਮੈਨੂੰ ਵੀ ਨਹੀਂ ਪਤਾ ਲੱਗਿਆ। ਤੇ 2013 ਦੇ ਅੱਧ 'ਚ ਲਾ ਲਓ ਤੁਸੀਂ, ਬਸ ਇੱਦਾਂ ਹੀ ਮੈਨੂੰ ਸਟੇਜਾਂ 'ਤੇ ਗਾਉਣ ਦਾ ਜਦੋਂ ਮੇਰਾ ਕਾਫੀ ਰੁਝਾਨ ਵੱਧ ਗਿਆ ਤੇ ਬਸ ਐਂ ਚੱਲਦਿਆਂ ਚੱਲਦੇ ਚੱਲਦਿਆਂ ਤੇ ਹੌਲੀ ਹੌਲੀ ਇੰਨਾ ਜ਼ਰੂਰ ਹੋਇਆ ਕਿ ਸੋਸ਼ਲ ਕਾਜਸ ਨੂੰ ਲੈ ਕੇ ਲੱਗਦਾ ਸੀ ਕਿ ਰਿਸ਼ਤਿਆਂ ਲਈ ਜ਼ਰੂਰ ਗਾਉਣਾ ਚਾਹੀਦਾ ਹੈ ਤੇ ਆਪਦੀ ਭੂਮੀ ਲਈ, ਫਸਲਾਂ ਲਈ ਗਾਉਣਾ ਚਾਹੀਦਾ ਹੈ, ਜਵਾਨੀ ਲਈ ਗਾਉਣਾ ਚਾਹੀਦਾ ਹੈ।
ਬਿਲਕੁਲ ਜੀ।
ਸੋ ਉਹ ਚੀਜ਼ਾਂ ਜ਼ਰੂਰ ਨਾਲ ਨਾਲ ਇਨਵੋਲਵ ਹੋਈਆਂ। ਤੇ ਬਾਕੀ ਕੁਛ ਵੀ ਜੇ ਤੁਸੀਂ ਕਹੋ ਕਿ ਮੈਂ ਕੁਛ ਖਾਸ ਧਾਰ ਕੇ ਕੁਛ ਕੀਤਾ, ਨਹੀਂ, ਇੱਦਾਂ ਨਹੀਂ। ਬਸ ਇਹ ਤਾਂ ਬਸ ਮਹਾਰਾਜ ਨੇ ਜਿਵੇਂ ਜਿਵੇਂ ਵਿਧ ਬਣਦੀ ਗਈ, ਬਸ ਮੈਂ ਉਵੇਂ ਢਲਦਾ ਗਿਆ।
ਆਪਾਂ ਕਹਿ ਲਈਏ ਵੀ ਉਹ ਆਪ ਕਰਨ ਕਰਾਵਣਹਾਰ ਆ ਜੀ, ਤੇ ਉਹ ਸੇਧ ਦਿੰਦੇ ਗਏ ਤੇ ਤੁਸੀਂ ਉਸੇ ਨਾਲ ਨਾਲ ਹੀ।
ਹਾਂ, ਉਹੀ। ਜੀ ਜੀ
ਤੇ ਹੁਣ ਗਰੇਵਾਲ ਸਾਹਿਬ, ਮੈਂ ਕਹਿ ਲਵਾਂ ਵੀ ਜਿਹੜਾ ਤੁਹਾਡੀ ਗਾਇਕੀ ਦੇ ਵਿੱਚ ਨਾ ਇੱਕ ਹੁਣ ਨਵਾਂ ਇੱਕ ਹੋਰ ਤੁਸੀਂ ਜਿਹੜਾ ਸਟੈਪ ਲਿਆ ਵੀ ਪਿਛਲੇ ਮੈਂ ਕਹਿ ਲਾਂ ਵੀ ਥੋੜ੍ਹੇ ਮਹੀਨਿਆਂ ਦੇ ਵਿੱਚ ਹਿੰਦੀ ਦੇ ਵਿੱਚ ਤੁਹਾਡਾ ਗਾਣਾ ਆਇਆ, ਮੇਰੇ ਖਿਆਲ ਜ਼ਮਾਨੇ, ਹੈ ਨਾ ਜੀ?
ਹੂੰ ਜੀ
ਤੇ ਉਹਦੇ ਵਿੱਚ ਮੈਂ ਅੱਜ ਇੱਕ ਗੱਲ ਨੋਟਿਸ ਕਰਦਾ ਸੀ ਵੀ ਜਿਹੜਾ ਹਿੰਦੀ ਭਾਸ਼ਾ ਤੇ ਨਾ ਤੁਹਾਡੀ ਪਕੜ ਉਹ ਵੀ ਉਨੀ ਓ ਮਜ਼ਬੂਤ ਲੱਗਦੀ ਆ ਵੀ ਜਿੰਨੀ ਪੰਜਾਬੀ ਦੇ ਵਿੱਚ ਆ। ਤੇ ਉਸ ਬਾਰੇ ਥੋੜ੍ਹਾ ਜਿਹਾ ਦੱਸੋ ਵੀ ਉਹ ਟ੍ਰਾਂਜੀਸ਼ਨ ਬਾਰੇ ਵੀ ਕਿਵੇਂ ਉਸ ਦਾ ਸਬੱਬ ਬਣਿਆ,
ਜੀ। ਮੈਂ ਨਾ ਬਈ ਬਚਪਨ 'ਚ ਜਦੋਂ 6ਵੀਂ ਕਲਾਸ 'ਚ ਜਦੋਂ ਉਸਤਾਦ ਜੀ ਤੋਂ ਸਿੱਖਣ ਲੱਗਿਆ, ਮੈਂ ਪਹਿਲੋਂ ਗੁਲਾਮ ਅਲੀ ਖਾਨ ਸਾਹਿਬ ਨੂੰ ਬਹੁਤ ਗਾਇਆ, ਮੰਨ ਕੇ ਚਲੋ ਗ੍ਰੈਜੂਏਸ਼ਨ ਤੱਕ ਮੇਰੀ ਤੱਕ, ਤੇ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ। ਸੋ ਉਹਨਾਂ ਫਨਕਾਰਾਂ ਨੂੰ ਗਾਉਂਦੇ ਸੀ ਤਾਂ ਬਹੁਤ ਸਾਰਾ ਜਾਣੀ ਜਿਹੜਾ ਉਹਨਾਂ ਦੀਆਂ ਕੰਪੋਜੀਸ਼ਨ ਸੀਗੀਆਂ ਉਹ ਹਿੰਦੀ 'ਚ ਹੁੰਦੀਆਂ ਸੀ। ਤੇ ਅੱਜ ਜਿਵੇਂ ਹਮ ਤੇਰੇ ਸ਼ਹਿਰ ਮੇ ਆਏ ਹੈਂ ਮੁਸਾਫਿਰ ਕੀ ਤਰ੍ਹਾਂ, ਹੰਗਾਮਾ ਇੱਕ ਬਰਪਾ, ਇਹ ਗਜ਼ਲਾਂ ਮੈਂ ਬਹੁਤ ਗਾਉਂਦਾ ਸੀ ਪਹਿਲਾਂ ਜੀ।
ਤੇ ਉਹ ਚੀਜ਼ ਦੀ ਝਲਕ ਵੀ ਪੈਂਦੀ ਆ ਗਰੇਵਾਲ ਸਾਹਿਬ ਦੇ ਗਾਣੇ।
ਸੋ ਉਸ ਕਰਕੇ ਮੇਰੀ ਉਦੋਂ ਤੋਂ ਜਾਣੀ ਭਾਸ਼ਾ 'ਤੇ ਜਾਂ ਇਸ ਗਜ਼ਲ ਰੰਗ 'ਤੇ ਮੇਰੀ ਪਕੜ ਪਹਿਲੋਂ ਸੀ। ਤੇ ਫਿਰ ਜਦੋਂ ਯੂਨੀਵਰਸਿਟੀ ਮੈਂ ਆਇਆ ਤੇ ਉਦੋਂ ਫੀਸਾਂ ਭਰਨ ਲਈ ਜਾਂ ਕੋਈ ਮੈਸ ਦਾ ਬਿੱਲ ਭਰਨ ਦੇ ਲਈ ਮੈਨੂੰ ਯੂਨੀਵਰਸਿਟੀ ਤੋਂ ਬਾਹਰ ਕੰਮ ਕਰਨਾ ਪੈਂਦਾ ਸੀ। ਮੈਂ ਰੈਸਟੋਰੈਂਟਾਂ 'ਚ ਗਾਉਂਦਾ ਸੀ ਬਹੁਤ ਸਾਰਿਆਂ 'ਚ, ਤੇ ਸੈਟਰਡੇ ਸੰਡੇ ਮੇਰਾ ਰਹਿੰਦਾ ਸੀ ਤੇ ਗਾ ਕੇ ਉੱਥੋਂ ਜਿਹੜੇ ਪੈਸੇ ਮਿਲਦੇ ਸੀ ਉਹਨਾਂ ਨਾਲ ਫਿਰ ਮੈਂ ਆਪਦੀ ਫੀਸ ਜਾਂ ਕੋਈ ਮੈਸ ਦਾ ਬਿੱਲ ਭਰਦਾ ਸੀ ਜਾਂ ਹੋਰ ਕੋਈ ਕੱਪੜੇ ਲੀੜੇ ਦਾ ਖਰਚਾ, ਤੇ ਉੱਥੇ ਵੀ ਫਿਰ ਮੈਂ ਗਜ਼ਲਾਂ ਗਾਉਂਦਾ ਹੁੰਦਾ ਸੀ।
ਠੀਕ ਹੈ।
ਸੋ ਆਹ ਹੁਣ ਮੇਰਾ ਵੈਸੇ ਹੀ ਚਾਅ ਸੀ ਮੈਂ ਕੁਛ ਨਾ ਕੁਛ ਜ਼ਰੂਰ ਇਸ ਤਰ੍ਹਾਂ ਦਾ ਰੰਗ ਤੇ ਬਾਕੀ ਆਉਣ ਵਾਲੇ ਸਮੇਂ 'ਚ ਇਕੱਲਾ ਭਾਸ਼ਾ ਨੂੰ ਲੈ ਕੇ ਨਹੀਂ, ਇੱਕ ਹੁੰਦਾ ਨਾ ਕਿ ਜਦੋਂ ਸਿੱਖੀ ਦਾ ਅਸਲ ਫਲਸਫਾ ਬੈਠ ਕੇ ਵਿਚਾਰਦੇ ਆ, ਗੁਰੂ ਨਾਨਕ ਬਾਬੇ ਦੀ ਗੱਲ ਸੁਣਦੇ ਆ, ਤਾਂ ਉੱਥੇ ਗੱਲ ਸਿੱਖਣ ਨੂੰ ਮਿਲਦੀ ਹੈ ਕਿ ਸਭ ਧਰਮਾਂ ਦੇ ਲੋਕ ਇੱਕ, ਸਭ ਜ਼ਾਤਾਂ ਦੇ ਲੋਕ ਇੱਕ, ਸਭ ਕੰਟਰੀਆਂ ਦੇ ਲੋਕ ਇੱਕ।
ਇੱਕ।
ਜਿਵੇਂ ਜਿਵੇਂ ਅਸੀਂ ਆਪਦਾ ਦਾਇਰਾ ਮੁਹੱਬਤ ਦਾ ਵਧਾਉਂਦੇ ਜਾਂਦੇ ਹਾਂ, ਸਾਨੂੰ ਇੱਕ ਹੀ ਨਜ਼ਰ ਆਉਣ ਲੱਗ ਜਾਂਦਾ।
ਹਾਂਜੀ। ਹਾਂਜੀ।
ਸੋ ਇਸੇ ਤਰ੍ਹਾਂ ਹੀ ਹੁਣ ਇੱਕ ਐਲਬਮ ਕਰ ਰਿਹਾ ਮੈਂ, ਉਹਦੇ 'ਚ ਬਾਬੇ ਕ੍ਰਿਸ਼ਨ ਹੋਰਾਂ ਦੀ ਗੱਲ, ਬਾਬੇ ਸ਼ੰਕਰ ਦੀ ਗੱਲ, ਹਾਲਾਂਕਿ ਮੈਂ ਪਿੱਛੇ ਜਿਹੇ ਵੀ ਸ਼ਿਵਾ ਗਾਇਆ ਤੇ ਫਜ਼ਰ ਦੀ ਨਮਾਜ਼ ਮੈਂ ਪੜ੍ਹੀ ਆ ਉਹਦੇ 'ਚ, ਤੇ ਨਾਲ ਨੌਵੇਂ ਮਹੱਲੇ ਦੇ ਸ਼ਲੋਕ। ਸੋ ਹੌਲੀ ਹੌਲੀ ਭਾਸ਼ਾਵਾਂ ਦੇ ਦਾਇਰੇ ਤੋਂ ਉੱਪਰ ਉੱਠ ਕੇ, ਧਰਮਾਂ ਦੇ ਦਾਇਰੇ ਤੋਂ ਉੱਪਰ ਉੱਠ ਕੇ, ਜਿਹੜੀ ਇੱਕ ਇਸ਼ਕ ਦੀ ਗੱਲ ਹੈ ਨਾ, ਜਿਹੜੀ ਮੁਹੱਬਤ ਦੀ ਬਾਤ ਹੈ, ਸਾਡੀ ਸਾਂਝੀਵਾਲਤਾ ਦੀ ਬਾਤ ਹੈ, ਸੋ ਚਿੱਤ ਕਰਦਾ ਕਿ ਉਹ ਵੀ ਪਾਈਏ। ਪਰ ਹਾਂ, ਇੱਕ ਗੱਲ ਜ਼ਰੂਰ ਚਿੱਤ 'ਚ ਹੈ ਕਿ ਪੰਜਾਬੀ ਮੇਰੀ ਮਾਂ ਹੈ, ਪਰ ਪਹਿਲੇ ਨੰਬਰ 'ਤੇ ਹੈ ਮੇਰੇ ਲਈ।
ਬਿਲਕੁਲ ਜੀ। ਠੀਕ ਹੈ ਜੀ।
ਸਿੱਖੀ ਮੇਰਾ ਧਰਮ ਹੈ, ਮੇਰੇ ਲਈ ਪਹਿਲੇ ਨੰਬਰ 'ਤੇ ਹੈ।
ਹਾਂਜੀ।
ਪਰ ਜਦੋਂ ਦੁਨੀਆ 'ਚ ਬਾਹਰ ਨਿਕਲਦੇ ਹਾਂ ਤਾਂ ਫਿਰ ਉੱਥੇ ਆ ਕੇ ਲੱਗਦਾ ਕਿ ਜਿਹੜੇ ਬਾਕੀ ਧਰਮਾਂ ਦੇ ਲੋਕ ਹੈ, ਬਾਕੀ ਭਾਸ਼ਾਵਾਂ ਨੇ, ਉਹ ਵੀ ਮੇਰੇ ਲਈ ਉਨੀਆਂ ਹੀ ਖਾਸ ਨੇ, ਸਿੱਖਣੀਆਂ ਚਾਹੀਦੀਆਂ, ਬੋਲਣੀਆਂ ਚਾਹੀਦੀਆਂ, ਪਰ ਆਪਦੀ ਨਾ ਭੁੱਲੋ।
ਹਾਂਜੀ।
ਉਹਨੂੰ ਕਦੇ ਵੀ ਦੂਜੇ ਨੰਬਰ 'ਤੇ ਨਾ ਰੱਖੋ, ਪਹਿਲੇ ਨੰਬਰ 'ਤੇ ਰੱਖੋ।
ਹਾਂਜੀ।
ਸੋ ਬਸ ਉਸੇ ਇਸ਼ਕ ਨਾਲ ਹੀ ਤਾਂ ਕਰਕੇ ਹੁਣ ਹਿੰਦੀ ਵੀ ਗਾਈਦਾ। ਸੋ ਹੋਰ ਜਾਣੀ ਧਰਮਾਂ ਦੇ ਜਿਹੜੇ ਗੁਰੂ ਲੋਕ ਆ ਉਹਨਾਂ ਦੀ ਗੱਲ ਵੀ, ਸੋ ਉਸ ਜਾਣੀ ਇੱਕ ਸੁਭਾਅ ਨੂੰ ਲੈ ਕੇ ਜਾਂ ਉਸ ਇਰਾਦੇ ਨੂੰ ਲੈ ਕੇ ਕੰਮ ਕਰ ਰਿਹਾ ਮੈਂ।
ਠੀਕ ਹੈ ਜੀ। ਨਾ ਬਹੁਤ ਹੀ ਵਧੀਆ ਗੱਲ ਆ ਗਰੇਵਾਲ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਜਿਹੜੀ ਸੋਚ ਦੇ ਵਿੱਚ ਆ ਨਾ ਲਚਕਤਾ ਹੋਣੀ ਜ਼ਰੂਰੀ ਆ, ਚਾਹੇ ਉਹ ਧਰਮ ਦੀ ਕਹਿ ਲਓ, ਚਾਹੇ ਉਹ ਬੋਲੀ ਦੀ ਕਹਿ ਲਓ, ਚਾਹੇ ਹੋਰ ਵੀ ਸਮਾਜਿਕ ਰੰਗਾਂ ਬਾਰੇ।
ਜੀ
ਠੀਕ ਹੈ ਤੇ ਆਪਣਾ ਜਿਹੜਾ ਮੇਨ ਧਰਮ ਆ, ਮੇਨ ਬੋਲੀ ਆ, ਉਹ ਹਮੇਸ਼ਾ ਪਹਿਲੇ ਨੰਬਰ ਤੇ, ਪਰ ਜਿਹੜਾ ਬਾਕੀਆਂ ਭਾਸ਼ਾਵਾਂ ਨੇ, ਧਰਮ ਆ, ਉਹਨਾਂ ਨੂੰ ਵੀ ਬਰਾਬਰ ਦਾ ਜਿਹੜਾ ਇੰਤਜ਼ਾਰ, ਬਰਾਬਰ ਦਾ ਜਿਹੜਾ ਮੈਂ ਕਹਾਂ ਵੀ ਰੁਤਬਾ ਸਨਮਾਨ ਦੇਣਾ ਬਣਦਾ।
ਜੀ ਜੀ, ਬੇਸ਼ੱਕ ਜੀ, ਬਿਲਕੁਲ ਰੁਤਬਾ ਬਾਈ ਜੀ।
ਤੇ ਹੁਣ ਗਰੇਵਾਲ ਸਾਹਿਬ, ਤੁਹਾਡੀਆਂ ਕਹੀਆਂ ਗੱਲਾਂ ਤਾਂ ਤੇ ਜਾਂ ਫਿਰ ਕਹਿ ਲਓ ਵੀ ਤੁਹਾਡੇ ਜਿਹੜਾ ਵਿਚਰਨ ਦਾ ਢੰਗ ਆ, ਉਹ ਤੋਂ ਅਸੀਂ ਬਹੁਤ ਕੁਝ ਸਿੱਖਦੇ ਹਾਂ। ਤੇ ਜਿਵੇਂ ਮੈਂ ਗੱਲ ਕਹੀ ਵੀ ਤੁਹਾਡੇ ਕਹੀਆਂ ਜਾਂ ਅਣਕਹੀਆਂ ਗੱਲਾਂ ਆਪਾਂ ਕਹਿ ਲਈਏ ਵੀ ਜਿਹੜੀਆਂ ਕਹੀਆਂ ਗੱਲਾਂ ਤਾਂ ਹੋ ਗਈਆਂ ਵੀ ਜਿਵੇਂ ਆਪਾਂ ਗੱਲ ਕੀਤੀ ਹੈ ਸੋਚ ਦੀ, ਠੀਕ ਹੈ ਜੀ, ਤੇ ਹੋਰ ਤੁਹਾਡੇ ਗੀਤਾਂ ਨੂੰ, ਤੇ ਜਿਹੜੀਆਂ ਅਣਕਹੀਆਂ ਗੱਲਾਂ ਹੋ ਗਈਆਂ ਉਹ ਹੋ ਗਈ ਵੀ ਤੁਹਾਡੀ ਜਿਹੜੀ ਸਾਦਗੀ ਆ, ਨਿਮਰਤਾ। ਤੇ ਅਸੀਂ ਤੁਹਾਡੇ ਤੋਂ ਬਹੁਤ ਕੁਝ ਸਿੱਖਦੇ ਹਾਂ, ਪਰ ਸਵਾਲ ਤੁਹਾਨੂੰ ਇਹ ਆ, ਕੰਵਰ ਗਰੇਵਾਲ ਕਿੱਥੋਂ ਸਿੱਖਦਾ? ਕਿਤਾਬਾਂ ਤੋਂ, ਫਿਲਮਾਂ ਤੋਂ, ਗੀਤਾਂ ਤੋਂ ਜਾਂ ਕੁਦਰਤ ਤੋਂ?
ਮੈਂ ਮੈਂ ਵੱਡੇ ਬਾਈ ਕਿਤਾਬਾਂ ਤਾਂ ਬਹੁਤ ਘੱਟ ਪੜ੍ਹੀਆਂ, ਘੱਟ ਕੀ ਮੈਂ ਪੜ੍ਹੀਆਂ ਹੀ ਨਹੀਂ ਮੈਨੂੰ ਲੱਗਦਾ, ਹੈ ਨਾ। ਮੈਂ ਤਾਂ ਜਿੰਨਾ ਕੁ ਟਾਈਮ ਹੋਇਆ ਜ਼ਿੰਦਗੀ ਵੀ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ ਆਪਣੇ ਆਪ। ਮੇਰੇ ਖਿਆਲ 'ਚ ਸਭ ਤੋਂ ਖੂਬਸੂਰਤ ਤੇ ਵੱਡੀ ਕਿਤਾਬ ਤਾਂ ਮੈਂ ਆਪਣੇ ਆਪ 'ਚ ਮੈਂ ਹੀ ਹਾਂ, ਮੇਰੇ ਲਈ, ਜਿਹੜੀ ਮੈਨੂੰ ਪੜ੍ਹਨੀ ਚਾਹੀਦੀ ਹੈ, ਤੁਹਾਡੇ ਲਈ ਵੀ।
ਬਿਲਕੁਲ ਜੀ। ਤਜਰਬੇ।
ਜਿਵੇਂ ਮਹਾਰਾਜ ਕਹਿੰਦੇ ਨਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ।
ਹਾਂਜੀ।
ਸੋ ਮੈਨੂੰ ਲੱਗਦਾ ਕਿ ਇਸ ਬ੍ਰਹਿਮੰਡ ਦੇ ਵਿੱਚ ਵੀ ਸਾਰਾ ਫਲਸਫਾ ਪਿਆ ਹੈ, ਜੇ ਇਹਨੂੰ ਕਿਤੇ ਪੜ੍ਹਨਾ ਆ ਜੇ, ਹਨਾ। ਇਹ ਨਹੀਂ ਕਿ ਕੋਈ ਕਿਤਾਬ ਹੋਰ ਪੜ੍ਹਨੀ ਨਹੀਂ ਚਾਹੀਦੀ, ਬਾਕੀ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਐਕਸਪੀਰੀਅੰਸ ਲਿਖੇ ਹੈ ਉਹਨਾਂ ਬਾਰੇ ਜਾਣੂ ਹੋ ਜਾਣਾ ਬੜੀ ਖੂਬਸੂਰਤ ਗੱਲ ਹੈ।
ਹਾਂਜੀ। ਹਾਂਜੀ।
ਤੇ ਪਰ ਮੈਨੂੰ ਲੱਗਦਾ ਕਿ ਸਭ ਤੋਂ ਖਾਸ ਕਿਤਾਬ ਹਰ ਬੰਦੇ ਦੀ ਆਪਣੀ ਜ਼ਿੰਦਗੀ ਹੋਈ ਹੈ। ਤੇ ਬਾਕੀ ਇਹ ਹੁੰਦਾ ਕਿ ਤੁਹਾਡੀ ਜ਼ਿੰਦਗੀ 'ਚ ਬਹੁਤ ਸਾਰੇ ਤੁਹਾਡੇ ਆਸ-ਪਾਸ ਦੇ ਸੱਜਣ ਆਉਂਦੇ ਆ, ਤੇ ਇਸ ਜਨਮ ਦੇ ਵਿੱਚ ਮੈਂ ਹਮੇਸ਼ਾ ਜ਼ਿਕਰ ਕਰਦਾ ਨਾ ਮੇਰੀ ਬੇਬੇ ਦਾ।
ਬਿਲਕੁਲ ਜੀ। ਠੀਕ ਹੈ ਜੀ।
ਉਹ ਇੱਕ ਐਸਾ ਇਨਸਾਨ ਮੇਰੀ ਜ਼ਿੰਦਗੀ 'ਚ ਇਸ ਵਾਰੀ ਆਇਆ ਕਿ ਜਿਨ੍ਹਾਂ ਤੋਂ ਮੈਂ ਬਹੁਤ ਕੁਝ ਸਿੱਖ ਰਿਹਾ, ਕਿਉਂਕਿ ਉਹ ਹਮੇਸ਼ਾ ਕਹਿ ਦਿੰਦੇ, ਪੁੱਤ ਮੈਨੂੰ ਤਾਂ ਉਮਰ ਹੋ ਗਈ ਬਾਣੀ ਪੜ੍ਹਦਿਆਂ ਨੂੰ, ਸੁਣਦਿਆਂ ਨੂੰ ਔਰ ਪ੍ਰੈਕਟੀਕਲ ਉਹਦੇ 'ਤੇ ਲਾਈਫ ਸਪੈਂਡ ਕਰਦਿਆਂ ਨੂੰ।
ਠੀਕ।
ਸੋ ਮੈਂ ਮਹਾਰਾਜ ਦੇ ਐਕਸਪੀਰੀਅੰਸ ਤੇਰੇ ਨਾਲ ਸ਼ੇਅਰ ਕਰ ਸਕਦੀ ਹਾਂ। ਸੋ ਅਸੀਂ ਮਾਂ ਪੁੱਤ ਬਹਿ ਕੇ ਉਸ ਤਰ੍ਹਾਂ ਦੀਆਂ ਹੀ ਗੱਲਾਂ ਮਹਾਰਾਜ ਦੀਆਂ ਜ਼ਿੰਦਗੀ ਨੂੰ ਲੈ ਕੇ ਅਸੀਂ ਆਪਸ 'ਚ ਡਿਸਕਸ ਕਰਦੇ ਰਹਿੰਦੇ ਹਾਂ। ਸੋ ਜਿੰਨੇ ਕੁ ਨਿਭੀਦਾ ਉਨੇ ਕੁ ਜ਼ਰੂਰ ਨਿਭੀਦਾ।
ਬਿਲਕੁਲ ਜੀ।
ਅਤੇ ਬਾਕੀ ਇਹ ਹੈ ਕਿ ਅਰਦਾਸ ਕਰੀਦੀ ਹੈ ਮਹਾਰਾਜ ਨੂੰ ਕਿ ਜਿੱਥੇ ਹਜੇ ਅਸੀਂ ਫੇਲ ਹੋ ਰਹੇ ਹਾਂ, ਸਾਨੂੰ ਉੱਥੇ ਵੀ ਬਲ ਬਖਸ਼ ਤੇ ਪਾਸ ਹੋਈਏ। ਸੋ ਮੈਨੂੰ ਲੱਗਦਾ ਕਿ ਇਹੀ ਮੇਰੀ ਜ਼ਿੰਦਗੀ, ਮੈਂ ਤਾਂ ਐਂ ਜਿਹੇ ਜਿਉਣਾ ਬਸ ਖੁੱਲ੍ਹੀ ਜਿਹੀ, ਅਤੇ ਮੇਰੀ ਜ਼ਿੰਦਗੀ 'ਚ ਭਾਰ ਕੋਈ ਨਹੀਂ ਹੈ ਅਤੇ ਬੰਦਿਸ਼ ਕੋਈ ਨਹੀਂ ਹੈ ਜੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਅਤੇ ਖੁੱਲ੍ਹੀ ਜ਼ਿੰਦਗੀ ਜਿਉਣਾ ਮੈਂ ਆਪਦੀ, ਕਿ ਮੇਰਾ ਦਿਨ ਖੂਬਸੂਰਤ ਰਹਿਣਾ ਚਾਹੀਦਾ। ਕਲਾ ਦੇ ਮਾਧਿਅਮ ਤੋਂ ਗਲਤ ਮੈਸੇਜ ਨਹੀਂ ਦੇਣਾ, ਅਤੇ ਚੰਗਾ ਬੋਲੋ, ਚੰਗਾ ਗਾਓ, ਚੰਗਾ ਸੁਣੋ, ਅਤੇ ਫਿਰ ਮੈਨੂੰ ਲੱਗਦਾ ਕਿ ਤੁਸੀਂ ਸਮਾਜ 'ਚ ਵੀ ਜਦੋਂ ਘਰੋਂ ਬਾਹਰ ਨਿਕਲਦੇ ਹੋ ਚੰਗਾ ਹੀ ਵਿਚਰਦੇ ਹੋ।
ਬਿਲਕੁਲ ਜੀ।
ਜੀ
ਠੀਕ ਹੈ ਜੀ। ਬਿਲਕੁਲ ਜੀ। ਤੇ ਇੱਕ ਹੋਰ ਮੈਂ ਕਹਾਂ ਵੀ ਤੁਹਾਡਾ ਜ਼ਿੰਦਗੀ ਦੇ ਫਲਸਫੇ ਤੋਂ ਜਾਂ ਜਿਸ ਬਾਰੇ ਤੁਸੀਂ ਬਹੁਤ ਗੱਲ ਵੀ ਕੀਤੀ ਆ ਵੀ ਐਜ਼ ਅ ਸਿੱਖ ਜਿਹੜਾ ਸਿੱਖਣਾ ਉਹ ਵੀ ਆਪਣਾ ਇੱਕ ਧਰਮ ਆ।
ਜੀ।
ਤੇ ਸਵਾਲ ਤੁਹਾਨੂੰ ਇਹ ਹੈ ਗਰੇਵਾਲ ਸਾਹਿਬ ਵੀ ਕੰਵਰ ਗਰੇਵਾਲ ਹੁਣ ਕੀ ਨਵਾਂ ਸਿੱਖ ਰਿਹਾ, ਚਾਹੇ ਉਹ ਮਿਊਜ਼ਿਕ ਦੇ ਖੇਤਰ ਦੇ ਵਿੱਚ ਹੋਵੇ ਜਾਂ ਚਾਹੇ ਆਮ ਜ਼ਿੰਦਗੀ ਦੇ ਵਿੱਚ?
ਦੇਖੋ, ਸਿੱਖਣ ਪੱਖੋਂ ਤਾਂ ਰੱਜ ਆਉਂਦਾ ਹੀ ਨਹੀਂ ਬਾਈ, ਹੈ ਨਾ।
ਠੀਕ ਹੈ ਜੀ।
ਤੁਸੀਂ ਭਾਵੇਂ ਮਿਊਜ਼ਿਕ ਵਾਲੇ ਪਾਸੇ ਲਾ ਲਿਓ, ਅੱਜ ਵੀ ਇੱਦਾਂ ਲੱਗਦਾ ਵੀ ਹਜੇ ਕੁਛ ਵੀ ਨਹੀਂ ਆਉਂਦਾ, ਕਿ ਹਜੇ ਤਾਂ ਜਾਣੀ।
ਠੀਕ ਹੈ ਜੀ। ਨਿਰੰਤਰ ਉਹ ਜਿਹੜਾ ਸਿੱਖਣ ਦਾ ਪ੍ਰੋਸੈਸ ਹੈ।
ਹਾਂਜੀ, ਕਿਉਂਕਿ ਐਂ ਆ ਬਾਈ ਰੋਜ਼ ਜਾਣੀ ਅੱਜ ਹੁਣ ਗੁਰੂ ਘਰ 'ਚ ਹੀ ਆ, ਰਹਿਰਾਸ ਸਾਹਿਬ ਤੋਂ ਬਾਅਦ ਜਦੋਂ ਆਪਾਂ ਭਾਈ ਸਾਹਿਬ ਕੀਰਤਨ ਕਰ ਰਹੇ ਸੀ ਤਾਂ ਉੱਥੇ ਬੈਠਿਆਂ ਵੀ ਇਹੀ ਖਿਆਲ ਆ ਰਿਹਾ ਸੀ ਕਿ ਯਾਰ ਆਹ ਕਦੋਂ ਆਊ, ਕਿ ਜਦੋਂ ਮਹਾਰਾਜ ਦੀ ਬਾਣੀ ਪੜ੍ਹਿਆ ਕਰਾਂਗੇ, ਬਾਣੀ ਗਾਇਆ ਕਰਾਂਗੇ, ਔਰ ਰਾਗਾਂ 'ਚ ਜਿਵੇਂ ਬਾਣੀ ਹੈ ਕਿ ਪ੍ਰੋਪਰ ਗੂੜ੍ਹ ਰਾਗ ਦੇ ਵਿੱਚ ਉਸ ਕੰਪੋਜੀਸ਼ਨ ਨੂੰ ਗਾਉਣਾ, ਬਾਣੀ ਨੂੰ ਗਾਉਣਾ।
ਠੀਕ ਹੈ ਜੀ।
ਸੋ ਇਹ ਹਜੇ ਸਿੱਖਣ ਵਾਸਤੇ ਪਿਆ। ਸੋ ਬਾਕੀ ਸਟੇਜ ਇਹ ਨਹੀਂ ਮੁੱਕਦਾ ਬਾਈ, ਇਹ ਤਾਂ ਬੜਾ ਵਿਸ਼ਾਲ ਦਾਇਰਾ ਮਹਾਰਾਜ ਨੇ ਪਸਾਰਾ ਜਿਹੜਾ ਦਿੱਤਾ ਹੋਇਆ ਸਾਨੂੰ, ਸਿੱਖੀ ਜਾਓ, ਸਿੱਖੀ ਜਾਓ।
ਹਾਂਜੀ।
ਬਾਕੀ ਰੋਜ਼ ਬਾਈ ਜ਼ਿੰਦਗੀ 'ਚ ਵੀ ਜਿਵੇਂ ਪਰਿਵਾਰਾਂ ਨੂੰ ਮਿਲੇ ਅੱਜ, ਹੈ ਨਾ, ਇੱਕ ਬਜ਼ੁਰਗ ਨੂੰ ਮਿਲਣਾ ਮੇਰੇ ਖਿਆਲ 'ਚ ਮੈਨੂੰ ਆਮ ਗੱਲ ਨਹੀਂ ਲੱਗਦੀ ਹੈ ਕਿ ਉਸ ਸ਼ਖਸ ਨੂੰ ਮਿਲਣਾ ਜਿਹਦੀ ਉਮਰ 70 ਸਾਲ ਹੈ, ਜਿਹਦੀ ਯਾਤਰਾ ਇੰਨੀ ਕੁ ਲੰਬੀ ਹੈ ਕਿ ਸਾਰਾ ਪੰਜਾਬ ਹੀ ਹੈ, ਬਜ਼ੁਰਗ ਆਪਣੇ ਆਪ 'ਚ ਪੰਜਾਬ ਹੈ, ਇੱਕ ਕੰਪਲੀਟ ਪੰਜਾਬ, ਜਿਹਦੇ ਕੋਲੇ ਸਪਿਰਚੁਅਲ ਲਾਈਫ ਦੀ, ਜਿਹਦੇ ਕੋਲੇ ਪੋਲੀਟੀਕਲ ਲਾਈਫ ਦੀ, ਜਿਹਦੇ ਕੋਲੇ ਸੋਸ਼ਲ ਲਾਈਫ ਦੀ, ਜਿਹਦੇ ਕੋਲੇ ਇਕਨੋਮਿਕਸ ਦੀ, ਮੈਨੂੰ ਲੱਗਦਾ ਸਭ ਫਲਸਫਿਆਂ ਦੀ ਇੱਕ ਇੱਕ ਯਾਤਰਾ ਹੈ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਉਹਨਾਂ ਕੋਲ ਜਿੰਨਾ ਮਰਜ਼ੀ ਸਿੱਖੀ ਜਾਈਏ। ਇੱਕ ਬਜ਼ੁਰਗ ਕੋਲੇ ਬੈਠਣਾ ਮੈਨੂੰ ਕਦੇ ਵੀ ਆਮ ਨਹੀਂ ਲੱਗਿਆ।
ਹਾਂਜੀ।
ਬਜ਼ੁਰਗ ਕੋਲੇ ਬੈਠਣਾ ਮੈਨੂੰ ਲੱਗਦਾ ਹੁੰਦਾ ਕਿ ਬਹੁਤ ਖਾਸ ਪਲ ਹੈ। ਔਰ ਮੈਨੂੰ ਇਸ ਵੇਲੇ ਜੋ ਇਸ ਵੇਲੇ ਦੀ ਮੇਰੀ ਆਬਜ਼ਰਵੇਸ਼ਨ ਹੋਣੀ ਚਾਹੀਦੀ ਹੈ, ਜੋ ਇਸ ਵੇਲੇ ਇਹਨਾਂ ਤੋਂ ਮੈਂ ਸਿੱਖ ਸਕਦਾ, ਮੈਨੂੰ ਲੱਗਦਾ ਨਹੀਂ ਮੈਂ ਕਿਸੇ ਦੁਨੀਆ ਦੀ ਲਾਇਬ੍ਰੇਰੀ ਚੋਂ ਕਿਸੇ ਕਿਤਾਬ ਚੋਂ ਸਿੱਖ ਸਕਦਾ। ਸੋ ਸਿੱਖਣ ਦੀ ਉਹ ਲਾਲਸਾ ਹੈ, ਪਰ ਬਸ ਇਹ ਹੈ ਕਿ ਅਸਲ ਸਿੱਖੋ, ਸੱਚ ਸਿੱਖੋ, ਗੂੜ੍ਹ ਸਿੱਖੋ ਤੇ ਜਾਣਕਾਰੀ ਨਾਲ ਸਿੱਖੋ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਸ ਇੱਦਾਂ ਜੀ ਜ਼ਿੰਦਗੀ ਚੱਲ ਰਹੀ ਹੈ। ਪਰ ਮੈਂ ਬੜਾ ਬਲੈਸਡ ਹਾਂ ਕਿ ਮੈਨੂੰ ਟਾਈਮ ਟੂ ਟਾਈਮ ਜਾਣੀ ਇੱਦਾਂ ਦੀ ਸੰਗਤ ਮਿਲ ਰਹੀ ਹੈ ਤੇ ਜਿੱਥੋਂ ਮੈਂ ਹਮੇਸ਼ਾ ਸੈਟਿਸਫਾਈ ਹੋ ਕੇ ਉੱਠਦਾ ਕਿ ਹਾਂ, ਯੈਸ, ਅੱਜ ਮੈਂ ਬਹੁਤ ਕੁਝ ਚੰਗਾ ਸਿੱਖ ਕੇ ਚੱਲਿਆ। ਅੱਜ ਹੁਣ ਜਿਵੇਂ ਗੁਰੂ ਘਰ 'ਚ ਹੀ ਹੈ, ਮੈਨੂੰ ਲੱਗਦਾ ਮੈਨੂੰ ਘੰਟਾ, ਡੇਢ ਘੰਟਾ, 2 ਘੰਟੇ ਹੋ ਗਏ ਹੋਣਗੇ ਇੱਥੇ ਆਏ ਨੂੰ।
ਹਾਂਜੀ, ਨੀਅਰਲੀ 3 ਘੰਟੇ ਦੇ ਆਸ-ਪਾਸ।
ਤਾਂ ਬੜੀਆਂ ਚੀਜ਼ਾਂ ਮੈਂ ਅੱਜ ਇੱਥੋਂ ਸਿੱਖ ਕੇ ਗਿਆ ਕਿ ਬਜ਼ੁਰਗਾਂ ਨਾਲ ਬੈਠਣਾ, ਮਹਾਰਾਜ ਦੀ ਤਾਬਿਆ 'ਚ ਬੈਠਣਾ, ਲੰਗਰ ਹਾਲ 'ਚ ਬੈਠਣਾ, ਉੱਥੇ ਵੀ ਬੈਠਿਆਂ ਕੰਨੀਂ ਰਹਿਰਾਸ ਸਾਹਿਬ ਦੀ ਆਵਾਜ਼ ਪੈ ਰਹੀ ਸੀ ਕਿ ਨਾਲ ਨਾਲ ਚਾਹ ਦਾ ਲੰਗਰ ਵੀ ਛਕ ਰਹੇ ਆ, ਨਾਲ ਨਾਲ ਮਹਾਰਾਜ ਦੀ ਬਾਣੀ ਕੰਨੀਂ ਪੈ ਰਹੀ ਹੈ।
ਹਾਂਜੀ।
ਦੋਨੇ ਹੀ ਆਪਣੇ ਆਪ 'ਚ ਮਰਿਆਦਾ ਪੱਖੋਂ ਬਹੁਤ ਉੱਚੇ ਹੈ।
ਬਿਲਕੁਲ।
ਗੁਰੂ ਦੀ ਬਾਣੀ ਦਾ ਕੰਨੀਂ ਪੈਣਾ ਤੇ ਇੱਕ ਲੰਗਰ ਦੀ ਸਮੱਗਰੀ ਦਾ ਹੱਥ 'ਚ ਹੋਣਾ। ਹੁਣ ਛਕਣਾ ਉਹਨੂੰ ਵੀ ਹੈ ਤੇ ਕੰਨੀਂ ਉਹ ਵੀ ਆਵਾਜ਼ ਪੈਂਦੀ ਹੈ।
ਹਾਂਜੀ। ਹਾਂਜੀ।
ਨਾਲ ਇੱਕ ਬਾਈ ਬੈਠਾ ਗੱਲਾਂ ਵੀ ਕਰ ਰਿਹਾ ਸੀ ਮੇਰੇ। ਸੋ ਮੈਨੂੰ ਲੱਗਦਾ ਸੀ ਕਿ ਸਾਰੀਆਂ ਹੀ ਖਾਸ ਨੇ, ਪਰ ਕੋਈ ਵੀ ਮੈਥੋਂ ਖੁੱਸਣੀ ਨਹੀਂ ਚਾਹੀਦੀ।
ਠੀਕ ਹੈ ਜੀ।
ਸੋ ਉੱਥੇ ਮੈਨੂੰ ਲੱਗਦਾ ਸੀ ਕਿ ਜਿਹੜੀ ਜਿਸ ਜਗ੍ਹਾ ਤੇ ਹੈ ਸ਼ਾਇਦ ਮੈਂ ਉਹਨੂੰ ਉੱਥੇ ਰੱਖ ਸਕਾਂ।
ਠੀਕ ਹੈ ਜੀ।
ਸੋ ਉਹ ਹਰ ਇਨਸਾਨ ਦੀ ਆਪਣੀ ਆਪਣੀ ਹੈ। ਲੰਗਰ ਕਿੱਥੇ ਜੇ ਹੈ, ਮਹਾਰਾਜ ਦੀ ਬਾਣੀ ਕਿੱਥੇ ਜੇ ਹੈ, ਨਾਲ ਦਾ ਭਰਾ ਬੈਠਾ ਜਿਹੜਾ ਗੱਲ ਕਰ ਰਿਹਾ, ਗੱਲ ਉਹ ਵੀ ਕੋਈ ਛੋਟੀ ਨਹੀਂ ਕਰ ਰਿਹਾ, ਬਹੁਤ ਵੱਡੀ ਗੱਲ ਕਰ ਰਿਹਾ, ਉਹਨੂੰ ਕਿੱਥੇ ਜੇ ਰੱਖਣਾ, ਕਿਵੇਂ ਕਿਵੇਂ ਮੈਂ ਉਹਨੂੰ ਸਾਰਿਆਂ ਨੂੰ ਆਪਣੇ ਅੰਦਰ ਲੈ ਕੇ ਜਾਣਾ।
ਠੀਕ ਹੈ ਜੀ। ਅੰਦਰ ਸਮਾਉਣਾ। ਅੱਛਾ ਗਰੇਵਾਲ ਸਾਹਿਬ, ਸਾਡੇ ਲਈ ਤੁਸੀਂ ਇੱਕ ਗਾਇਕ, ਇੱਕ ਗੀਤਕਾਰ, ਇੱਕ ਕਵੀ ਕਹਿ ਲਵਾਂ ਜਾਂ ਇੱਕ ਫਿਲਾਸਫਰ ਕਹਿ ਲਵਾਂ, ਕਿਉਂਕਿ ਜਿਹੜੀਆਂ ਤੁਹਾਡੀਆਂ ਗੱਲਾਂ ਨੇ ਉਹ ਸਾਨੂੰ ਫਿਲਾਸਫੀ ਵਰਗੀਆਂ ਹੀ ਲੱਗਦੀਆਂ ਨੇ।
ਜੀ
ਤੇ ਪਰ ਕੰਵਰ ਗਰੇਵਾਲ ਆਪਣੇ ਆਪ ਨੂੰ ਕਿਵੇਂ ਦੇਖਦਾ, ਵੀ ਕਿਹੜੀ ਚੀਜ਼ ਦੇ ਵਿੱਚ ਦੇਖਦਾ ਵੀ ਹਾਂ ਇਹਦੇ ਵਿੱਚ ਮੈਂ ਪਰਪੱਕ ਹੋ ਗਿਆ ਤੇ ਇਹਦੇ ਵਿੱਚ ਮੈਨੂੰ ਹੋਰ ਸ਼ਾਇਦ ਮਿਹਨਤ ਕਰਨ ਦੀ ਲੋੜ ਆ?
ਦੇਖੋ, ਪਰਪੱਕਤਾ ਦੀ ਗੱਲ ਕਰੀਏ ਦੀ ਬਾਈ ਤਾਂ ਉਹ ਤਾਂ ਘਰ ਬਹੁਤ ਦੂਰ ਹੈ, ਹੈ ਨਾ। ਤੇ ਬਾਕੀ ਐਂ ਲੱਗੇ ਹੋਏ ਆ। ਅਸਲ 'ਚ ਜ਼ਿੰਦਗੀ ਨੂੰ ਜਦੋਂ ਇੱਕ ਹੈਲੀਕਾਪਟਰ ਸ਼ਾਟ ਨਾਲ ਦੇਖਦੇ ਆ ਨਾ, ਜਾਂ ਬਹੁਤ ਸਾਰੀਆਂ ਜ਼ਿੰਦਗੀਆਂ ਨੂੰ ਦੇਖਦੇ ਆ, ਜਾਂ ਪੂਰੇ ਬ੍ਰਹਿਮੰਡ ਨੂੰ ਦੇਖਦੇ ਆ, ਜਿੱਥੇ ਜਿੱਥੇ ਵੀ ਕੋਈ ਗੋਰੇ ਕਾਲੇ ਹੈ, ਕਿਸੇ ਵੀ ਕੰਟਰੀ ਦੇ ਲੋਕ, ਮੈਨੂੰ ਲੱਗਦਾ ਹੁੰਦਾ ਕਿ ਸਾਡਾ ਸਾਰਿਆਂ ਦਾ ਹੀ ਇੱਕ ਨੈਗੇਟਿਵਿਟੀ ਤੋਂ ਪੋਜ਼ਿਟਿਵਿਟੀ ਵੱਲ ਜਾਣ ਦਾ ਇੱਕ ਬੜਾ ਖੂਬਸੂਰਤ ਸਫ਼ਰ ਹੈ।
ਹਾਂਜੀ,
ਕਦੇ ਵੀ ਹਾਰ ਨਾ ਮੰਨੀਏ ਤੇ ਕਦੇ ਵੀ ਐਦਾਂ ਖੂੰਜੇ ਲੱਗ ਕੇ ਨਾ ਬਹਿ ਜਾਈਏ ਵੀ ਨਹੀਂ, ਇਹ ਨਹੀਂ ਹੋ ਸਕਦਾ।
ਹਾਂਜੀ, ਹਰ ਚੀਜ਼ ਹੋ ਸਕਦੀ ਹੈ,
ਹਰ ਚੀਜ਼ ਹੋ ਸਕਦੀ ਹੈ, ਹਨਾ। ਹੁਣ ਤੱਕ ਜੋ ਕਰਵਾਇਆ ਮਹਾਰਾਜ ਨੇ ਸਾਥੋਂ ਇਹ ਹੋਇਆ ਹੀ ਹੈ ਨਾ।
ਹਾਂਜੀ,
ਤੁਹਾਡੇ ਤੋਂ, ਮੈਥੋਂ, ਕੈਮਰੇ ਵਾਲੇ ਵੀਰ ਤੋਂ, ਜਾਂ ਜਿੰਨੇ ਇੰਟਰਵਿਊ ਨੂੰ ਸੁਣ ਰਹੇ ਆ, ਦੇਖ ਰਹੇ ਆ, ਤਾਂ ਸਾਡੇ ਤੋਂ ਕੁਛ ਤਾਂ ਹੋਇਆ ਹੀ ਹੈ ਨਾ, ਹਨਾ।
ਹਾਂਜੀ,
ਕੁਛ ਚੀਜ਼ਾਂ ਚੰਗੀਆਂ ਹੋਈਆਂ, ਕੁਛ ਗਲਤ ਹੋ ਗਈਆਂ। ਗਲਤ ਹੋਈਆਂ ਨੇ, ਐਨਾਲਿਸਿਸ ਕਰੀਏ, ਬੈਠ ਕੇ ਵਿਚਾਰ ਕਰੀਏ ਕਿ ਗਲਤ ਹੋਇਆ, ਕਿਉਂ ਹੋਇਆ, ਕਿੱਥੇ ਕਮੀ ਰਹਿ ਗਈ।
ਹਾਂਜੀ,
ਜਿਹੜੀਆਂ ਚੰਗੀਆਂ ਹੋਈਆਂ ਉਹਨਾਂ ਨੂੰ ਹੋਰ ਪਲੱਸ ਕਰੀਏ।
ਹਾਂਜੀ,
ਸੋ ਮੈਨੂੰ ਲੱਗਦਾ ਕਿ ਬਸ ਇਸ ਤਰ੍ਹਾਂ ਹੀ ਮੈਂ ਲੱਗਿਆ ਹੋਇਆ ਕਿ ਜੋ ਚੰਗਾ ਹੋ ਰਿਹਾ ਉਹਦੇ 'ਚ ਕੁਛ ਚੀਜ਼ਾਂ ਐਡ ਔਨ ਕਰ ਰਹੇ ਹਾਂ। ਬਾਕੀ ਆਏ ਜਿੱਧਰ ਵੀ ਜਾਈਏ ਨਾਲ ਨਾਲ ਰੱਖੀਏ, ਆਪਣੇ ਖਿਆਲਾਂ ਦਾ ਖਿਆਲ ਰੱਖੀਏ। ਸੋ ਖਿਆਲ ਮੇਰੇ ਖਿਆਲ 'ਚ ਸਭ ਤੋਂ ਜਿਹੜਾ ਐਕਸਪੈਂਸਿਵ ਚੀਜ਼ ਮੇਰੇ ਆਸੇ-ਪਾਸੇ ਹੈ ਨਾ, ਤੇ ਉਸ ਖਿਆਲ ਦਾ ਖਿਆਲ ਰੱਖੀਏ ਤੇ ਚੰਗੇ ਖਿਆਲਾਂ ਨੂੰ ਹੋਰ ਅੱਗੇ ਵਧਾਈਏ।
ਹਾਂਜੀ, ਬਹੁਤ ਸੋਹਣੀ ਗੱਲ। ਹਾਂਜੀ, ਹਾਂਜੀ,
ਜੇ ਕੋਈ ਗਲਤ ਖਿਆਲ ਆਉਂਦਾ ਉਹਦੇ ਲਈ ਮਹਾਰਾਜ ਨੂੰ ਅਰਦਾਸ ਕਰੀਏ ਕਿ ਜੀ ਇਹਨਾਂ ਨੂੰ ਥੋੜ੍ਹਾ ਆਪਾਂ ਪਾਸੇ ਕਰੀਏ ਤੇ ਚੰਗਿਆਈ ਵੱਧ ਤੋਂ ਵੱਧ ਲੈ ਕੇ ਆਈਏ।
ਹਾਂਜੀ, ਵਿਚਾਰਾਂ ਦੀ ਸ਼ੁੱਧਤਾ ਕਹਿ ਲਵਾਂ ਤੇ ਜਾਂ ਕਹਿ ਲਵਾਂ ਵੀ, ਹਾਂਜੀ, ਤੇ ਹਾਂ, ਤੇ ਕਲੈਰਿਟੀ ਹੋਣੀ ਵੀ ਬਹੁਤ ਜ਼ਰੂਰੀ ਹੈ, ਹਨਾ ਜੀ, ਵੀ ਪਤਾ ਹੋਵੇ ਵੀ ਮੈਂ ਕਿਹੜੇ ਮਾਰਗ ਤੇ ਚੱਲਣਾ ਤੇ ਮੈਂ ਉੱਥੋਂ ਕੀ ਅਚੀਵ ਕਰਨਾ, ਤੇ ਉੱਥੋਂ ਜਦ ਮੈਂ ਆਪਣੇ ਆਪ ਨੂੰ ਅਚੀਵ ਕੀਤਾ ਤਾਂ ਮੈਂ ਸਮਾਜ ਨੂੰ ਉੱਥੋਂ ਕੀ ਦੇਣਾ।
ਜੀ ਜੀ, ਪਰਫੈਕਟ ਜਿਹੜਾ ਤੁਸੀਂ ਇਹ ਲਫ਼ਜ਼ ਬੋਲੇ, ਵਿਚਾਰਾਂ ਦੀ ਸ਼ੁੱਧਤਾ। ਜੀ ਬਿਲਕੁਲ ਜੀ ਜੀ।
ਤੇ ਗੱਲਾਂ ਤਾਂ ਹੋਰ ਵੀ ਬਹੁਤ ਨੇ ਗਰੇਵਾਲ ਸਾਹਿਬ, ਪਰ ਸਮਾਂ ਥੋੜ੍ਹਾ ਜਿਹਾ ਇਜਾਜ਼ਤ ਨਹੀਂ ਦਿੰਦਾ। ਪਰ ਮੈਂ ਇੱਕ ਸਾਡੇ ਨੌਜਵਾਨਾਂ ਲਈ ਤੁਸੀਂ ਇੱਕ ਜਾਂ ਦਰਸ਼ਕਾਂ ਲਈ ਕੋਈ ਸੁਨੇਹਾ ਤੁਸੀਂ ਦੇਣਾ ਚਾਹੁੰਦੇ ਹੋ?
ਸੁਨੇਹਾ ਇੱਕ ਤਾਂ ਇਹ ਹੈ ਕਿ 12 ਤਰੀਕ ਨੂੰ ਜ਼ਰੂਰ ਆਉਣਾ।
ਹਾਂਜੀ, ਉਹ ਤਾਂ ਪੱਕਾ ਜੀ।
ਹਾਂ ਹਾਂ, 12 ਤਰੀਕ ਨੂੰ ਜਿਹੜੇ ਪ੍ਰੋਗਰਾਮ 'ਤੇ ਆਪਾਂ ਇਕੱਠੇ ਹੋਣਾ, ਸੋ ਮੇਲਾ।
ਹਾਂਜੀ ਹਾਂਜੀ
ਸੋ ਬੰਟੀ ਵੀਰ ਹੋਰਾਂ ਨੇ ਉੱਦਮ ਕੀਤਾ ਹੈ, ਉਹਨਾਂ ਦੀ ਸਾਰੀ ਟੀਮ ਨੇ। ਮੈਂ ਉਸ ਭਰਾ ਦਾ, ਉਹਨਾਂ ਦੀ ਸਾਰੀ ਟੀਮ ਦਾ, ਉਹਨਾਂ ਦੇ ਸਾਰੇ ਪਰਿਵਾਰ ਦਾ ਸ਼ੁਕਰਾਨਾ ਕਰਦਾ ਮੈਂ ਕਿ ਜਿਹੜੇ ਪਿਛਲੇ ਕਾਫੀ ਸਮੇਂ ਤੋਂ ਇਸ ਇਵੈਂਟ ਦੇ ਲਈ ਮਿਹਨਤ ਕਰ ਰਹੇ।
ਹਾਂਜੀ।
ਸੋ ਬਾਕੀ ਸ਼ੁਕਰਾਨਾ ਤੁਹਾਡਾ ਕਿ ਜਿਹੜੇ ਤੁਸੀਂ ਸਾਡੀਆਂ ਆਵਾਜ਼ਾਂ ਨੂੰ ਘਰਾਂ ਤੱਕ, ਚੁੱਲ੍ਹਿਆਂ ਤੱਕ ਲੈ ਕੇ ਜਾਂਦੇ ਹੋ। ਤੇ ਉਸ ਤੋਂ ਬਾਅਦ ਸ਼ੁਕਰਾਨਾ ਸਾਰੇ ਪਰਿਵਾਰਾਂ ਦਾ ਜਿਹੜੇ ਆਪਣੇ ਪੁੱਤ ਨੂੰ, ਆਪਣੇ ਵੀਰ ਨੂੰ ਪਿਆਰ ਦਿੰਦੇ ਆ, ਗੀਤਾਂ ਨੂੰ ਸੁਣਦੇ। ਸੋ ਸਾਰਿਆਂ ਨੂੰ ਇਸ ਗੱਲ ਲਈ ਮੇਰੀ ਬੇਨਤੀ ਹੈ ਕਿ 12 ਤਰੀਕ ਨੂੰ ਤੁਸੀਂ ਸਾਰੇ ਜ਼ਰੂਰ ਆਇਓ, ਪਰਿਵਾਰਾਂ ਸਮੇਤ ਆਇਓ, ਮਿਲ ਕੇ ਆਪਾਂ ਮਹਾਰਾਜ ਦੇ ਸੋਹਲੇ ਗਾਵਾਂਗੇ ਸੋਹਣੇ ਪੰਜਾਬ ਦੀਆਂ, ਭਾਵੇਂ ਉਹ ਪੰਜਾਬ ਲਾ ਲਿਓ ਤੇ ਭਾਵੇਂ ਇੱਥੇ ਜਿਹੜਾ ਤੁਸੀਂ ਪੰਜਾਬ ਵਸਾਇਆ ਬ੍ਰਿਸਬੇਨ ਦੇ ਵਿੱਚ, ਇਸ ਪੰਜਾਬ ਦੀਆਂ ਗੱਲਾਂ ਕਰਾਂਗੇ ਆਪਾਂ। ਤੇ ਬਾਕੀ ਚੜ੍ਹਦੀ ਕਲਾ ਦੀ ਕਾਮਨਾ ਸਾਰਿਆਂ ਲਈ, ਸੋ ਸਰਬੱਤ ਦੇ ਭਲੇ ਦੀ ਕਾਮਨਾ ਕਿ ਮਹਾਰਾਜ ਸਾਰਿਆਂ ਨੂੰ ਤੰਦਰੁਸਤ ਰੱਖੇ।
ਤੇ ਦੋਸਤੋ, ਇਹ ਸਨ ਕੰਵਰ ਗਰੇਵਾਲ ਜੀ। ਤੇ ਗਰੇਵਾਲ ਸਾਹਿਬ ਸਾਡੇ ਪ੍ਰੋਗਰਾਮ ਦੇ ਵਿੱਚ
ਮੈਂ ਇੱਕ ਚੀਜ਼ ਲਈ ਦੀ ਬਾਈ ਜ਼ਰੂਰ ਕਹੂੰਗਾ ਕਿ ਮੈਂ ਨਾ ਸਟੇਜਾਂ ਤੇ ਹੁਣ ਬਹੁਤ ਕਹਿਣਾ ਨਾ ਕਿ ਮੈਨੂੰ ਕੰਵਰ ਸਿੰਘ ਕਹਿ ਲਿਆ ਕਰੋ ਤੁਸੀਂ।
ਅੱਛਾ ਜੀ।
ਹਾਂ, ਕੰਵਰ ਸਿੰਘ ਕਹਿ ਲਿਆ ਕਰੋ, ਮੈਨੂੰ ਚੰਗਾ ਲੱਗਦਾ ਹੁਣ, ਕਿਉਂਕਿ ਉਹ ਪਹਿਲਾਂ ਪਹਿਲਾਂ ਨਾ ਜਦੋਂ ਕੰਪਨੀਆਂ ਨੇ ਮੈਨੂੰ ਰਿਲੀਜ਼ ਕੀਤਾ ਤਾਂ ਤੇ ਉਦੋਂ ਕੰਵਰ ਗਰੇਵਾਲ ਨਾਂ ਤੋਂ ਕੀਤਾ।
ਠੀਕ ਹੈ ਜੀ। ਅੱਛਾ ਜੀ।
ਤੇ ਪਰ ਹੌਲੀ ਹੌਲੀ ਨਾ ਮਹਿਸੂਸ ਹੁੰਦਾ, ਪਿਛਲੇ ਸਾਲ ਡੇਢ ਸਾਲ 2 ਸਾਲਾਂ ਤੋਂ ਮੈਂ ਲੱਗਿਆ ਹੋਇਆ। ਮੈਂ ਹਮੇਸ਼ਾ ਤੁਹਾਡੇ ਵਰਗੇ ਭਰਾਵਾਂ ਨੂੰ ਇਹ ਬੇਨਤੀ ਜ਼ਰੂਰ ਕਰਦਾ ਹੁੰਦਾ ਕਿ ਠੀਕ ਹੈ, ਗਰੇਵਾਲ ਹੋਣਾ ਵੀ ਇੱਕ ਬੜੀ ਖੂਬਸੂਰਤ ਗੱਲ ਹੈ, ਸਾਡਾ ਵਿਰਸਾ ਹੈ, ਸਾਡੇ ਗੋਤ ਸਾਡੇ ਨਾਲ ਜੁੜੇ ਹੋਏ ਆ ਸਾਡੇ ਪੁਰਖਿਆਂ ਤੋਂ ਲੈ ਕੇ, ਪਰ ਇੱਕ ਸਿੰਘ ਲਫ਼ਜ਼ ਆ ਜਿਹੜਾ ਮੈਨੂੰ ਲੱਗਦਾ ਉਹ ਸਾਡੇ ਚੋਂ ਨਹੀਂ ਵਿਸਰਨਾ ਚਾਹੀਦਾ।
ਹਾਂਜੀ।
ਸੋ ਹੁਣ ਮੈਂ ਸਾਰਿਆਂ ਨੂੰ ਕਹਿਣਾ ਹੁੰਦਾ ਕਿ ਯਾਰ ਤੁਸੀਂ ਕੰਵਰ ਸਿੰਘ ਕਹਿ ਲਿਆ ਕਰੋ ਮੈਨੂੰ, ਮੈਨੂੰ ਚੰਗਾ ਲੱਗਦਾ।
ਤੇ ਮੈਂ ਸਮਝਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤੁਹਾਡੀ ਸੀਡੀਆਂ ਨੇ, ਪੋਸਟਰ ਨੇ, ਉਹਨਾਂ ਦੇ ਵੀ ਅਸੀਂ ਕੰਵਰ ਗਰੇਵਾਲ ਦੀ ਥਾਂ ਕਨਵਰ ਸਿੰਘ ਦੇਖਾਂਗੇ।
ਜੀ ਜੀ, ਉੱਥੇ ਵੀ ਜੀ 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 ਨਹੀਂ, ਮੈਂ ਲਿਖਵਾ ਰਿਹਾ ਆ YouTube ਤੇ ਜਿੰਨੇ ਵੀ ਗੀਤ ਹੁਣ ਮੇਰੇ ਆਉਂਦੇ ਆ ਕੰਵਰ ਸਿੰਘ ਗਰੇਵਾਲ ਦੇ ਨਾਂ ਤੇ ਹਾਂਜੀ ਆ ਰਹੇ ਆ।
ਹਾਂਜੀ, ਮੈਂ ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ ਜੀ, ਬਹੁਤ ਹੀ ਜ਼ਿਆਦਾ ਵਧੀਆ ਗੱਲ ਹੈ। ਤੇ ਕਨਵਰ ਸਿੰਘ ਜੀ, ਤੇ ਤੁਹਾਡਾ ਸਾਡੇ ਪ੍ਰੋਗਰਾਮ ਦੇ ਵਿੱਚ ਆਉਣ ਲਈ ਬਹੁਤ ਬਹੁਤ ਸਵਾਗਤ ਹੈ ਜੀ, ਤੇ ਇੰਨਾ ਤੁਸੀਂ ਸਾਨੂੰ ਟਾਈਮ ਦਿੱਤਾ।
ਜੀ।
ਤੇ ਦਰਸ਼ਕੋ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਕਨਵਰ ਸਿੰਘ ਹੁਣਾਂ ਤੋਂ ਤਾਂ ਆਪਾਂ ਇਹ ਵਚਨ ਲੈ ਲਿਆ ਵੀ ਆਸਟ੍ਰੇਲੀਆ ਫੇਰੀ ਜਿਹੜੀ ਇਹ ਹੁਣ ਨਿਰੰਤਰ ਪਾਉਂਦੇ ਰਹਿਣਗੇ, ਪਰ ਇੱਥੇ ਆਪਣਾ ਵੀ ਫਰਜ਼ ਜ਼ਰੂਰ ਬਣਦਾ ਵੀ ਆਪਾਂ ਇਹਨਾਂ ਦੇ 12 ਮਈ ਵਾਲੇ ਸ਼ੋਅ ਨੂੰ ਭਰਪੂਰ ਪਿਆਰ ਦਈਏ, ਪ੍ਰਮੋਟਰਾਂ ਦਾ ਪੂਰਾ ਸਾਥ ਦਈਏ, ਤਾਂ ਜੋ ਕਨਵਰ ਸਿੰਘ ਜੀ ਲਗਾਤਾਰ ਆਸਟ੍ਰੇਲੀਆ ਫੇਰੀ ਪਾਉਂਦੇ ਰਹਿਣ।
ਵਾਹਿਗੁਰੂ।
ਤੇ ਇੱਕ ਛੋਟੇ ਜਿਹੇ ਸ਼ੇਅਰ ਨਾਲ ਜਿਹੜਾ ਕਿ ਕਨਵਰ ਸਿੰਘ ਹੁਣਾਂ ਦਾ ਹੀ ਆ, ਮੈਂ ਪ੍ਰੋਗਰਾਮ ਦੀ ਸਮਾਪਤੀ ਕਰੂੰਗਾ ਕਿ ਸੱਚ ਜਾਣੀ ਖਾਬਾਂ ਨੇ ਉਡਾਰੀ ਭਰ ਲਈ ਹੈ, ਦਿਨ ਐਤਵਾਰ ਦਾ, ਤਰੀਕ 12 ਮਈ ਹੈ,
12 ਮਈ ਹੈ। ਹੋ ਬ੍ਰਿਸਬੇਨ ਵਾਲਿਓ ਪਿਆਰ ਦੇਣ ਆ ਜਿਓ, ਪੁੱਤ ਹਾਂ ਪੰਜਾਬ ਦਾ ਪਿਆਰ ਦੇਣ ਆ ਜਿਓ, ਪੁੱਤ ਹਾਂ ਪੰਜਾਬ ਦਾ ਪਿਆਰ ਦੇਣ ਆ ਜਿਓ।
ਬ੍ਰਿਸਬੇਨ ਵਾਲਿਓ ਆ ਜਿਓ, ਪੰਜਾਬ ਦਾ ਪੁੱਤ। ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਜੀ। ਤੇ ਦਰਸ਼ਕੋ, ਜ਼ਰੂਰ 12 ਮਈ ਦਿਨ ਐਤਵਾਰ ਅਕੇਸ਼ੀਆ ਰਿਜ ਦੇ ਵਿੱਚ ਤੁਸੀਂ ਜ਼ਰੂਰ ਆਇਓ, ਪੂਰੇ ਪਰਿਵਾਰਕ ਇਵੈਂਟ ਹੈ, ਆਪਣੀ ਫੈਮਿਲੀ ਦੇ ਸਮੇਤ ਆਇਓ ਤੇ ਮਿਲਦੇ ਆ ਤੁਹਾਨੂੰ ਉਸ ਇਵੈਂਟ ਦੇ ਵਿੱਚ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਇਹ ਪ੍ਰੋਗਰਾਮ ਦੇਖਣ ਦੇ ਲਈ, ਤੇ ਤੁਸੀਂ ਜੁੜੇ ਰਹੋ 7 seas ਦੇ ਨਾਲ, ਆਪਣੇ ਭਾਈਚਾਰੇ ਨਾਲ ਜੁੜੇ ਰਹਿਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ ਜੀ।